ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ, ਵੀਰ ਕੁਲਦੀਪ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਆ। ਦੋ ਪਸ਼ੂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਦੋਵੇਂ ਪਸ਼ੂ ਦੋਸਤੋ ਸੱਜਰ ਸੂਏ ਆ। ਕੀ ਡਿਟੇਲ ਇਹਨਾਂ ਦੀ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਨਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ, ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਤੁਸੀਂ ਪੈਸੇ ਲਾਉਣੇ ਹੁੰਦੇ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਾਂ ਫੇਸਬੁੱਕ ਚੈਨਲ ਤੇ ਵੀ ਪਾਉਂਦੇ ਆ, ਇੰਸਟਾਗ੍ਰਾਮ ਤੇ ਵੀ ਪਾਉਂਦੇ ਆ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਚੰਗੇ ਪਸ਼ੂ ਆ ਦੋਸਤੋ, ਘਰ ਦਾ ਹੈ ਵੀਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਵੀਰ ਦਾ ਦੋਸਤੋ ਆਪ ਐਕਸੀਡੈਂਟ ਹੋਇਆ ਵਾ, ਇਸ ਕਰਕੇ ਦੋਸਤੋ ਮਜਬੂਰੀ ਕਾਰਨ ਇਹ ਵੀਰ ਪਸ਼ੂ ਜਿਹੜੇ ਆ ਸੇਲ ਕਰਨ ਡਿਆ ਵਾ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਇਹਨਾਂ ਪਸ਼ੂਆਂ ਦੋਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਜੀ।
ਆਪਣਾ ਵੀਰ ਜੀ ਪਹਿਲਾਂ ਐਡਰੈਸ ਬੋਲੋ ਜੀ।
ਪਿੰਡ ਸਕੀਰਾ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ, ਤਹਿਸੀਲ ਵੀ ਤਰਨਤਾਰਨ ਜੀ?
ਤਰਨਤਾਰਨ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀਰ ਦੱਸੋ ਆਪਣਾ।
ਫੋਨ ਨੰਬਰ ਲਿਖਾਉਂਦੇ ਤੇ ਮੈਨੂੰ ਯਾਦ ਨਹੀਂ ਇਦਾਂ।
ਚਲੋ ਕੋਈ ਨਹੀਂ, ਫੋਨ ਨੰਬਰ ਆਪਾਂ ਵੀਡੀਓ 'ਚ ਪਾ ਦਾਂਗੇ ਉੱਦਾਂ।
ਹਾਂਜੀ, ਵੀਡੀਓ।
ਨਾਮ ਵੀਰ ਜੀ ਕੀ? ਕੁਲਦੀਪ ਸਿੰਘ?
ਕੁਲਦੀਪ ਸਿੰਘ।
ਠੀਕ ਹੈ ਜੀ। ਤੇ ਵੀਰ ਜੀ ਪਸ਼ੂ ਆਪਣੇ ਘਰ ਦਾ ਹੀ ਹੈ?
ਘਰ ਦੇ ਡੰਗਰ ਆਪਣੇ।
ਅੱਛਾ ਜੀ।
ਤੀਜੇ ਸੂਏ ਮੱਝ ਸੂਈ ਹੁਣ।
ਠੀਕ ਹੈ ਜੀ।
ਅਜੇ ਬੌਲੇ ਦੇ ਆ, ਅੱਜ ਛੇਵਾਂ ਕੁ ਦਿਨ ਹੋਇਆ ਮੈਂ ਨੂੰ।
ਠੀਕ ਹੈ ਜੀ।
ਤੇ ਨੌਂ ਲੀਟਰ ਬੌਲਾ ਥੱਲੇ ਦੇ।
ਠੀਕ ਹੈ ਜੀ। ਤੇ ਗਾਂ ਥੱਲੇ ਵੀਰ?
ਤੇ ਗਾਂ ਨੂੰ ਮਹੀਨਾ ਨਹੀਂ ਹੋਇਆ, ਮਹੀਨੇ ਅੰਦਰ ਆ।
ਅੱਛਾ ਜੀ।
ਬੱਚਾ ਮਰ ਗਿਆ ਦਾ।
ਠੀਕ ਹੈ ਜੀ। ਬੱਚਾ ਕੀ ਦਿੱਤਾ ਹੈ ਵੀਰ ਗਾਂ ਨੇ?
ਬੱਚਾ ਹੈ ਮਗਰ।
ਠੀਕ ਹੈ ਜੀ, ਠੀਕ ਹੈ। ਤੇ ਇਹ ਵੀਰ ਆਪਣਾ ਮਤਲਬ ਐਕਸੀਡੈਂਟ ਜਿਹੜਾ ਹੋਇਆ, ਇਹ ਮਤਲਬ ਕਿੱਦਾਂ ਹੋ ਗਿਆ?
ਇਹ ਆਪਣਾ ਮੋਟਰਸਾਈਕਲ ਨਾਲ ਹੋਇਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਡੇਢ ਸਾਲ ਹੋ ਗਿਆ ਐਕਸੀਡੈਂਟ ਹੋਏ ਨੂੰ।
ਠੀਕ ਹੈ ਜੀ। ਲੱਤ ਫ੍ਰੈਕਚਰ ਹੋਈ ਸਾਰੀ?
ਹਾਂ, ਲੱਤ ਮੋਟੀ ਪੱਟੋ ਇੱਥੋਂ ਟੁੱਟੀ ਆ।
ਠੀਕ ਹੈ ਜੀ।
ਦੋਵੇਂ ਪਾੜ ਗਈਆਂ ਸੀ, ਆ ਵੀ ਪਾੜ ਗਈ ਸੀ, ਪਸਲੀਆਂ ਵੀ ਟੁੱਟ ਗਈਆਂ, ਜ਼ਿਆਦਾ ਹੀ ਹੋਇਆ।
ਠੀਕ ਹੈ, ਠੀਕ ਹੈ ਜੀ। ਦੋਸਤੋ, ਵੀਰ ਦਾ ਆਪ ਦਾ ਐਕਸੀਡੈਂਟ ਹੋਇਆ, ਇਸ ਕਰਕੇ ਵੀਰ ਮਜਬੂਰੀ ਕਾਰਨ ਜਿਹੜੇ ਪਸ਼ੂ ਇਹ ਵੇਚਣ ਲੱਗਾ, ਕਿਉਂਕਿ ਤੁਹਾਨੂੰ ਪਤਾ ਵਾ ਨਹੀਂ ਸੇਵਾ ਹੁੰਦੀ ਜਨਾਨੀ ਦੇ ਕੋਲੋਂ ਇਹਦੀ। ਤੇ ਆਹ ਦੋਸਤੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤਾ, ਵੀਰ ਦੀ ਇੱਕ ਲੱਤ ਤੇ ਦੋਸਤੋ ਆਹ ਲੱਗੇ ਹੋਏ ਪਲਸਤਰ ਪਲਸਤਰ ਵਗੈਰਾ ਜਿਹੜਾ, ਤੇ ਦੂਜੀ ਲੱਤ ਵੀ ਵੀਰ ਕਹਿੰਦਾ ਵੀ ਫ੍ਰੈਕਚਰ ਹੀ ਹੈ।
ਪਲੇਟਾਂ ਪੈਣੀਆਂ ਹੁਣ ਤੇ।
ਅੱਛਾ ਜੀ, ਠੀਕ ਹੈ। ਤੇ ਪਸ਼ੂ ਦੋਸਤੋ ਜਿਹੜੇ ਵੀਰ ਨੇ ਘਰ ਦੇ ਜਿਹੜੇ ਆ ਵੀਰ ਦੇ ਪਸ਼ੂ ਆ, ਡਿਟੇਲ ਤੁਹਾਨੂੰ ਵੀਰ ਨੇ ਦੱਸ ਹੀ ਦਿੱਤੀ ਆ। ਮੁੱਲ ਵੀ ਵੀਰ ਆਪਾਂ ਨਾਲ ਲੱਗਵਾ ਦੱਸ ਹੀ ਦਈਏ, ਫਿਰ ਤੋਰ ਕੇ ਆਪਾਂ ਬਾਅਦ ਚ ਵਿਖਾ
ਗਾਂ ਥੱਲੇ ਦੁੱਧ ਇਸ ਟਾਈਮ ਤੇ ਹੁਣ ਪੰਦਰਾਂ ਲੀਟਰ ਦੁੱਧ ਆ।
ਅੱਛਾ ਜੀ, ਦੋਵਾਂ ਟਾਈਮਾਂ ਦਾ?
ਦੋਵਾਂ ਟਾਈਮਾਂ ਦਾ।
ਠੀਕ ਹੈ ਜੀ।
ਤੇ ਗਾਂ ਚੰਗੀ ਸੇਵਾ ਹੋਵੇ, ਗਾਂ ਦੁੱਧ ਪੰਜੀ ਤੀਹ ਲੀਟਰ ਅਜੇ ਵੀ ਹਿਸਾਬ ਦੀ ਸੇਵਾ ਨਾਲ ਕਰ ਸਕਦੀ ਹੈ।
ਠੀਕ ਹੈ ਜੀ। ਮੁੱਲ ਕੀ ਕਰਦੇ ਵੀਰ ਗਾਂ ਦਾ?
ਥੱਲੇ ਮੈਂ ਦੁੱਧ ਪੈਂਤੀ ਲੀਟਰ ਚ ਹੋਇਆ ਗਾਂ ਥੱਲੇ ਪਿਛਲੇ ਸੂਏ।
ਅੱਛਾ ਜੀ। ਮੁੱਲ ਕੀ ਕਰਦੇ ਗਾਂ ਦਾ?
ਗਾਂ ਬਤਾਲੀ ਹਜ਼ਾਰ ਦੀ ਦੇ ਦਾਂਗੇ। ਗਾਂ ਤਾਂ ਲੱਖ ਰੁਪਏ ਦੀ ਗਾਂ ਸੀ।
ਮਾਨਤਾਨ ਹੋ ਜੂਗਾ? ਠੀਕ ਹੈ ਜੀ।
ਬੱਚਾ ਵੀ ਹੁੰਦਾ ਤੇ ਅੱਜ।
ਠੀਕ ਠੀਕ ਹੈ ਜੀ।
ਬੱਚਾ ਮਰਨ ਦੇ ਕਰਕੇ।
ਠੀਕ ਹੈ ਜੀ। ਬਤਾਲੀ ਹਜ਼ਾਰ ਤੋਂ ਵੀਰ ਮਾਨਤਾਨ ਹੋ ਜੂਗਾ?
ਚਾਲੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਬਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਗਾਂ ਦੀ ਜਿਹੜੀ ਡਿਮਾਂਡ ਰੱਖੀ ਹੈ ਤੇ ਚਾਲੀ ਹਜ਼ਾਰ ਰੁਪਈਏ ਦੀ ਵੀਰ ਕਹਿੰਦਾ ਵੀ ਹਾਂ ਨਾ ਹੋ ਜੂਗੀ।
ਕੋਈ- ਜਾਇਜ਼ ਪੈਸੇ ਮੰਗੇ ਆ।
ਬਾਕੀ ਦੋਸਤੋ ਬਾਕੀ ਦੋਸਤੋ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ, ਮਾਨਤਾਨ ਦੋਸਤੋ ਜ਼ਰੂਰ ਹੋਊਗਾ। ਮੱਝ ਦਾ ਵੀਰ ਮੁੱਲ ਦੱਸ ਦਈਏ।
ਮੱਝ ਆਪਣਾ ਬਿਆਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ। ਦੁੱਧ ਕਿੰਨਾ ਮੈਂ ਥੱਲੇ?
ਨੌਂ ਲੀਟਰ ਦੁੱਧ ਹੈਗਾ।
ਨੌਂ ਲੀਟਰ ਦੁੱਧ। ਬੱਚਾ ਕਿੱਦਾਂ ਤੱਕ ਕੱਟਾ?
ਮਗਰ ਕਟਾ।
ਠੀਕ ਹੈ ਜੀ। ਸੂਈ ਨੂੰ ਕਿੰਨਾ ਟਾਈਮ ਰੱਖਿਆ ਹੋਇਆ?
ਸੂਈ ਨੂੰ ਅੱਜ ਛੇਵਾਂ ਕੁ ਦਿਨ ਹੋਇਆ।
ਛੇਵਾਂ ਦਿਨ ਹੋ ਗਿਆ। ਠੀਕ ਹੈ ਜੀ। ਠੀਕ ਹੈ ਜੀ। ਘਰ ਦੀ ਨਾ ਮੱਝ, ਘਰ ਦੀ ਨਾ?
ਹਾਂਜੀ, ਘਰ ਦੀ ਮੱਝ।
ਠੀਕ ਹੈ ਜੀ। ਦੋਸਤੋ ਬਿਆਸੀ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਮੱਝ ਦੀ। ਤੇ ਦੋਸਤੋ ਮਾਨਤਾਨ ਜਿਹੜਾ ਤੁਹਾਨੂੰ ਦੱਸਿਆ ਵੀ ਪਹਿਲੋਂ ਜਿਹੜੇ ਰੇਟ ਹੁੰਦੇ ਆ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਥੋੜਾ ਬੜਾ ਰੇਟ ਦੋਸਤੋ ਘੱਟ ਵੱਧ ਜਾਂਦਾ ਹੁੰਦਾ। ਤੋਰ ਕੇ ਦੋਸਤੋ ਤੁਹਾਨੂੰ ਕੱਲਾ ਕੱਲਾ ਪਸ਼ੂ ਦਿਖਾ ਦਿੰਦੇ ਆ। ਵੀਰ ਖੋਲੀਏ ਗਾਂ ਨੂੰ ਮੜੀ ਬਾਹਰ ਕੱਢੀਏ।
ਸਹੀ ਬਾਹਰ ਹੀ ਕੱਢ ਲਾ ਭਾਵੇਂ ਬੂਹਾ ਖੋਲ ਕੇ, ਵਧੀਆ ਬਣ ਜੂ ਵੀਡੀਓ। ਨਹੀਂ ਪਤਾ ਲੱਗ ਜਾਂਦਾ ਤੁਰਨ ਤੁਰਨ ਦਾ ਡੰਗਰ ਪਤਾ ਘੋੜੇ ਵਰਗੂ।
ਆ ਲਓ ਦੋਸਤੋ ਤੀਜਾ ਸੂਆ ਗਾਂ ਸੂਈ, ਚੰਗੀ ਗਾਂ ਦੋਸਤੋ, ਵਧੀਆ ਬਰੀਡ ਵਾਲੀ ਫਾਰਮ ਵਾਲੀ ਗਾਂ ਵਾ। ਵੀਰ ਦੇ ਕੋਲੋਂ ਤੁਹਾਨੂੰ ਮੈਂ ਦੱਸਦਾ ਪਹਿਲਾਂ ਦੋਸਤੋ ਵੀ ਵੀਰ ਦਾ ਆਪ ਦਾ ਐਕਸੀਡੈਂਟ ਹੋਇਆ ਵਾ, ਇਸ ਕਰਕੇ ਦੋਸਤੋ ਪੱਠਿਆਂ ਪੁੱਠਿਆਂ ਦੀ ਥੋੜੀ ਜਿਹੀ ਦਿੱਕਤ ਆ। ਤੋਰ ਦੇ ਵੀ ਥੋੜੀ ਲੰਮੀ ਤੋਰ ਦੇ। ਦੁੱਧ ਵੀਰ ਕਹਿੰਦਾ ਪੰਦਰਾਂ ਕਿਲੋ ਤਿਆਰ ਆ ਗਾਂ ਥੱਲੇ। ਮੋੜ ਲਾ, ਮੋੜ ਲਾ ਵੀਰ, ਮੋੜ ਲਾ, ਮੋੜ ਲਾ। ਆ ਲਓ ਦੋਸਤੋ ਮੱਝ ਤੁਹਾਨੂੰ ਤੋਰ ਕੇ ਦਿਖਾ ਦਿੰਨੇ। ਤੀਜਾ ਸੂਆ ਸੂਈ ਆ, ਘਰ ਦੇ ਪਸ਼ੂ ਆ ਦੋਸਤੋ ਵੀਰ ਦੇ।
ਕਰ ਲਗਾ।
ਥਣਾ ਥੋਣੇ ਦੋਸਤੋ ਕੁਆਲਿਟੀ ਚੈੱਕ ਕਰ ਲਓ ਮੱਝ ਦੀ।
ਚੱਲ ਮੋੜ ਲਾ।
ਮੋੜ ਲਾ, ਮੋੜ ਲਾ, ਮੋੜ ਲਾ। ਬੱਚਾ ਦੋਸਤੋ ਆ ਮੱਝ ਨੇ ਕੱਟਾ ਦਿੱਤਾ ਵਾ। ਅਜੇ ਦੋਸਤੋ ਤਾਜੀ ਸੂਈ ਹੈ, ਕੋਈ ਅੱਠ ਦਸ ਦਿਨ ਵੀਰ ਕਹਿੰਦਾ ਟਾਈਮ ਹੋਇਆ ਸੂਈ ਨੂੰ। ਠੰਡ ਕਰਕੇ ਦੋਸਤੋ ਬੱਚਾ ਅੰਦਰ ਬੱਧਾ, ਆਪਾਂ ਬਾਹਰ ਨਹੀਂ ਕੱਢਦੇ ਬੱਚੇ ਨੂੰ। ਪਸ਼ੂ ਦੋਸਤੋ ਜਿਹੜੇ ਦੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤੇ ਆ, ਦੋਵੇਂ ਪਸ਼ੂ ਸੱਜਰ ਸੂਏ ਆ। ਤਸੱਲੀ ਆਪਣੀ ਕਰਕੇ ਪਸ਼ੂ ਖਰੀਦਿਆ ਕਰੋ। ਵੀਰ ਦਾ ਫੋਨ ਨੰਬਰ ਮੈਂ ਜਿਹੜਾ ਸਕਰੀਨ ਤੇ ਚਲਾ ਦੂੰਗਾ, ਵੀਰ ਨਾਲ ਗੱਲਬਾਤ ਕਰਕੇ ਤੁਸੀਂ ਪਸ਼ੂਆਂ ਦੀ ਵੱਧ ਡਿਟੇਲ ਲੈ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਕੋਈ ਭੂਰ ਸੱਟਾ ਦਾ
ਬਿਲਕੁਲ ਚੁਆਈ ਸਾਹਿਬ ਇੱਕ ਨੰਬਰ।
ਕੋਈ ਭੂਰ ਸੱਟਾ ਨਹੀਂ ਆ, ਕੋਈ ਥਣ ਦੀ ਵਾਧ ਘਾੜ ਹੋਵੇ।
ਅੱਛਾ ਜੀ। ਹਾਂਜੀ ਹਾਂਜੀ।
ਡੰਗਰ ਮੇਰੇ ਘਰ ਬੰਨ ਦਿਓ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਜਿੰਨਾ ਦੁੱਧ ਦੱਸਿਆ ਵਾ, ਆਣ ਕੇ ਦੋ ਟਾਈਮ ਤਿੰਨ ਟਾਈਮ ਆਣ ਕੇ ਚੋ, ਆਣ ਕੇ ਚੋ ਕੇ ਵੇਖ ਲਓ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਕੋਈ ਕਿਲੋ ਦਾ ਵਾਧਾ ਘਾਟਾ ਨਾ ਹੋਊਗਾ।
ਠੀਕ ਹੈ, ਠੀਕ ਹੈ ਜੀ।
ਘਰ ਜਾ ਕੇ ਤੁਹਾਡੇ ਡੰਗਰ ਇਹੋ ਹੀ ਪੰਜ ਪੰਜ ਕਿਲੋ ਛੇ ਛੇ ਕਿਲੋ ਦੁੱਧ ਵਧਣਗੇ।
ਠੀਕ ਹੈ, ਠੀਕ ਹੈ ਜੀ।
ਗਾਂ ਦੇ ਇੰਨਾ ਹੀ ਹੋਰ ਦੁੱਧ ਵੱਧ ਦਊਗੀ।
ਠੀਕ ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ ਵੀਡੀਓ ਵੇਖਣ ਵਾਸਤੇ।